ਤਿੰਨ ਜ਼ਿਲ੍ਹਿਆਂ ਦੀ ਜਿਹੜੀ ਟੀਮ ਹੈ, ਉਹਨਾਂ ਦੇ ਅਹੁਦੇਦਾਰ ਨਿਯੁਕਤ ਕੀਤੇ ਜਾ ਰਹੇ ਨੇ ਔਰ ਉਹਨਾਂ ਨੂੰ ਨਿਯੁਕਤੀ ਪੱਤਰ ਔਰ ਸਿਰਪਾਉ ਦੇ ਕੇ ਸਨਮਾਨ ਕੀਤਾ ਜਾਏਗਾ ਔਰ ਨਾਲ ਦੀ ਨਾਲ ਉਹਨਾਂ ਦੇ ਅੱਗੇ ਨਵੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਫਿਕਸ ਕੀਤੀਆਂ ਜਾਣਗੀਆਂ, ਤਾਂ ਕਿ ਉਹ ਆਪਣੇ ਭਾਈਚਾਰੇ ਲਈ, ਰਾਮਗੜੀਆ ਭਾਈਚਾਰੇ ਲਈ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਸਕਣ। ਮੈਂ ਸਭ ਤੋਂ ਪਹਿਲਾਂ ਅ, ਬਠਿੰਡਾ ਦੀ ਟੀਮ ਹੈ ਜਿਹੜੀ, ਉਹ ਉਹਦਾ ਨਾਂ ਅਨਾਉਂਸ ਉਹਨਾਂ ਦੇ ਕਰਾਂਗਾ। ਜਿਨ੍ਹਾਂ ਦੇ ਵੀ ਨਾਂ ਇੱਥੋਂ ਬੋਲੇ ਜਾਣਗੇ, ਸਤਿਕਾਰ ਸਹਿਤ ਉਹ ਕਿਰਪਾ ਕਰਕੇ ਸਟੇਜ ਦੇ ਉੱਪਰ ਆ ਜਾਣ। ਸਭ ਤੋਂ ਪਹਿਲਾਂ ਬਠਿੰਡੇ ਦੀ ਟੀਮ 'ਚ ਸਰਦਾਰ ਨਛੱਤਰ ਸਿੰਘ ਜੀ ਧੰਮੂ, ਇਹ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ ਇਹ ਇਸ ਐਸੋਸੀਏਸ਼ਨ ਦੇ। ਉਹਨਾਂ ਦੇ ਨਾਲ ਜਨਰਲ ਸਕੱਤਰ ਸਰਦਾਰ ਹਰਵਿੰਦਰ ਸਿੰਘ ਜੀ, ਉਹ ਵੀ ਸਟੇਜ ਤੇ ਆ ਜਾਣ। ਉਹਨਾਂ ਦੇ ਨਾਲ ਹੀ ਸਰਦਾਰ ਚੰਦ ਸਿੰਘ ਜੀ ਮੀਤ ਪ੍ਰਧਾਨ ਦਾ ਅਹੁਦੇ ਤੇ ਸ਼ੋਭਿਤ ਹੋਣਗੇ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ, ਉਹ ਵੀ ਸਟੇਜ ਦੇ ਉੱਪਰ ਆ ਜਾਣ। ਉਹਨਾਂ ਨੂੰ ਸਿਰਪਾਉ ਤੇ ਸਰਟੀਫਿਕੇਟ ਦੇ ਕੇ ਅਹ, ਅਸੀਂ ਉਹਨਾਂ ਨੂੰ ਅਹ,
ਦੋਸਤੋ, ਮੈਂ ਅੱਜ ਹਾਜ਼ਰ ਹਾਂ ਜੀ ਬਠਿੰਡਾ ਦੇ ਹੋਮ ਟੀਚਰ ਹੋਮ ਦੇ ਉਸ ਬਿਲਡਿੰਗ ਦੇ ਵਿੱਚ, ਜਿੱਥੇ ਅੱਜ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਤਿੰਨ ਜ਼ਿਲ੍ਹਿਆਂ ਦੇ ਪ੍ਰਧਾਨ ਨਿਯੁਕਤ ਕਰਕੇ ਨਿਯੁਕਤੀ ਪੱਤਰ ਵੰਡੇ ਜਾਣਗੇ। ਇਸ ਦੇ ਮੁੱਖ ਮਹਿਮਾਨ ਹਰਦੇਵ ਸਿੰਘ ਕੌਂਸਲ ਜੀ, ਇੰਡੀਆ ਪ੍ਰਧਾਨ, ਜੋ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਸਨਮਾਨਿਤ ਕਰਨਗੇ।
ਕਰਨੈਲ ਸਿੰਘ ਜੀ ਮਠਾੜੂ, ਕਰਨੈਲ ਸਿੰਘ ਜੀ ਮਠਾੜੂ। ਸੋ ਨਿਹਾਲ। ਬਠਿੰਡਾ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ। ਅ, ਅੱਗੇ ਫਰੀਦਕੋਟ ਜ਼ਿਲ੍ਹੇ ਤੋਂ ਅ, ਸਰਦਾਰ ਲਖਵੀਰ ਸਿੰਘ ਜੀ ਧੀਮਾਨ, ਇਹ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਇਹਨਾਂ ਨੂੰ। ਸੋ ਨਿਹਾਲ। ਉਸ ਤੋਂ ਅੱਗੇ ਗੁਰਦੀਪ ਸਿੰਘ ਜੀ ਮਠਾੜੂ, ਜਨਰਲ ਸੈਕਟਰੀ।
ਉਸ ਤੋਂ ਅੱਗੇ ਸਰਦਾਰ ਗੁਰਦੀਪ ਸਿੰਘ ਜੀ ਮੀਤ ਪ੍ਰਧਾਨ, ਗੁਰਦੀਪ ਸਿੰਘ ਜੀ ਮੀਤ ਪ੍ਰਧਾਨ, ਉਹ ਵੀ ਆ ਜਾਣ ਸਟੇਜ ਤੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲੀ ਟੀਮ ਸ੍ਰੀ ਮੁਕਤਸਰ ਸਾਹਿਬ ਜੀ ਤੋਂ ਸਰਦਾਰ ਬਲਜਿੰਦਰ ਸਿੰਘ ਜੀ ਜੰਡੂ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੇਰੇ ਪੁਰਾਣੇ ਬੇਲੀ ਵੀ ਨੇ ਬਲਜਿੰਦਰ ਸਿੰਘ ਜੀ ਜੰਡੂ, ਮਿਹਨਤੀ ਵਿਅਕਤੀ ਨੇ। ਸੋ ਨਿਹਾਲ। ਅੱਗੇ ਜਨਰਲ ਸਕੱਤਰ ਦੇ ਅਹੁਦੇ ਲਈ ਸਰਦਾਰ ਲਖਵਿੰਦਰ ਸਿੰਘ ਜੀ ਫਰੀਦਕੋਟ ਜ਼ਿਲ੍ਹੇ ਤੋਂ ਸਰਦਾਰ ਲਖਵੀਰ ਸਿੰਘ ਜੀ ਧੀਮਾਨ, ਇਹ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਇਹਨਾਂ ਨੂੰ। ਸੋ ਨਿਹਾਲ। ਉਸ ਤੋਂ ਅੱਗੇ ਗੁਰਦੀਪ ਸਿੰਘ ਜੀ ਮਠਾੜੂ ਜਨਰਲ ਸੈਕਟਰੀ, ਉਸ ਤੋਂ ਅੱਗੇ ਸਰਦਾਰ ਗੁਰਦੀਪ ਸਿੰਘ ਜੀ ਮੀਤ ਪ੍ਰਧਾਨ, ਗੁਰਦੀਪ ਸਿੰਘ ਜੀ ਮੀਤ ਪ੍ਰਧਾਨ, ਉਹ ਵੀ ਆ ਜਾਣ ਸਟੇਜ ਤੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲੀ ਟੀਮ ਸ੍ਰੀ ਮੁਕਤਸਰ ਸਾਹਿਬ ਜੀ ਤੋਂ ਸਰਦਾਰ ਬਲਜਿੰਦਰ ਸਿੰਘ ਜੀ ਜੰਡੂ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੇਰੇ ਪੁਰਾਣੇ ਬੇਲੀ ਵੀ ਨੇ ਬਲਜਿੰਦਰ ਸਿੰਘ ਜੀ ਜੰਡੂ, ਮਿਹਨਤੀ ਵਿਅਕਤੀ ਨੇ। ਸੋ ਨਿਹਾਲ। ਅੱਗੇ ਜਨਰਲ ਸਕੱਤਰ ਦੇ ਅਹੁਦੇ ਲਈ ਸਰਦਾਰ ਲਖਵਿੰਦਰ ਸਿੰਘ ਜੀ, ਜਨਰਲ ਸਕੱਤਰ ਦੇ ਅਹੁਦੇ ਲਈ ਸਰਦਾਰ ਲਖਵਿੰਦਰ ਸਿੰਘ ਜੀ, ਇਹ ਵੀ ਬੜੇ ਹਿੰਮਤੀ ਨੌਜਵਾਨ ਨੇ। ਅੱਗੇ ਮੀਤ ਪ੍ਰਧਾਨ ਦੇ ਅਹੁਦੇ ਲਈ ਹਰਦੀਪ ਸਿੰਘ ਰਾਜਪਾਲ, ਹਰਦੀਪ ਸਿੰਘ ਜੀ ਰਾਜਪਾਲ, ਬੜੀ ਅੱਛੀ ਗੱਲ ਹੈ, ਮੁਕਤਸਰ ਵਾਲੇ ਨੌਜਵਾਨ ਟੀਮ ਬਣੀ ਹੈ।
ਇੱਕ ਵਾਰ ਫੇਰ ਤਿੰਨੇ ਜ਼ਿਲ੍ਹਿਆਂ ਦੀਆਂ ਸਾਰੇ ਸਮੁੱਚੇ ਦੋਸਤਾਂ ਨੂੰ।
ਅਸੀਂ ਖੜੇ ਜੀ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ। ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਇੱਕ ਮੀਟਿੰਗ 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 ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਨਿਯੁਕਤ ਕੀਤਾ ਗਿਆ। ਪੰਜਾਬ ਦੇ ਬਹੁਤ ਹੀ ਸਿਰਕੱਢ ਨੇਤਾ, ਜਿਨ੍ਹਾਂ ਨੇ ਨਿਯੁਕਤੀ ਪੱਤਰ ਵੰਡ ਕੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਆਓ ਕਰਦੇ ਹਾਂ ਉਹਨਾਂ ਨਾਲ ਇੱਕ ਦੋ ਮਿੰਟ ਦੀ ਗੱਲ। ਸਤਿ ਸ਼੍ਰੀ ਅਕਾਲ ਸਰ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਅ, ਪਹਿਲੀ ਤਾਂ ਜਿਨ੍ਹਾਂ ਨੂੰ ਅੱਜ ਅਹੁਦੇ ਦਿੱਤੇ ਗਏ ਆ ਔਰ ਅਦਾਰੇ ਵੱਲੋਂ ਤੁਹਾਡਾ ਜੀ ਆਇਆਂ ਕਰਦੇ ਆ ਜੀ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਦੇ ਇਸ ਮੀਟਿੰਗ ਦਾ ਮੰਤਵ ਕੀ ਸੀ?
ਐਕਚੁਅਲੀ ਸਾਡੀ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਜਿਹੜੀ ਪੂਰੇ ਵਰਲਡ ਵਿੱਚ ਚੱਲਦੀ ਹੈ,
ਹਾਂਜੀ
ਇਹਦੇ ਜਿਹੜੇ ਕਾਰਜ ਭਾਰ ਨੇ, ਉਹ ਸਾਰੇ ਅਸੀਂ ਹਰ ਇੱਕ ਡਿਸਟ੍ਰਿਕਟ ਦੇ ਵਿੱਚ, ਹਰ ਇੱਕ ਸਟੇਟ ਦੇ ਵਿੱਚ ਘਰੋਂ ਲਿਜਾ ਰਹੇ ਹਾਂ, ਜਿੱਥੇ ਜਿੱਥੇ ਵੀ ਹੈ।
ਜੀ ਜੀ
ਉਹਦੇ ਇਤਿਹਾਸ ਬਾਰੇ ਦੱਸਣਾ, ਉਹਦਾ ਵਿਰਸਾ ਸਾਂਭਣਾ, ਆਪਣੇ ਬੱਚਿਆਂ ਨੂੰ ਉੱਚ ਵਿੱਦਿਆ ਦੇਣੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੁੱਖ ਰੱਖ ਕੇ ਅਸੀਂ ਆਪਣੇ ਜਿਹੜੇ ਨੌਜਵਾਨ ਨੇ, ਆਉਣ ਵਾਲੀ ਪੀੜ੍ਹੀ ਹੈ, ਉਹਦੇ ਵਾਸਤੇ ਅਸੀਂ ਇਹ ਸਾਰਾ ਤਿਆਰੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਸਿਆਸਤ ਵਿੱਚ ਵੀ ਆਉਣ ਤੇ ਆਪਣੇ ਜਿਹੜੀ ਹੈਗੀ ਪੜ੍ਹਾਈ ਕਰਕੇ ਪ੍ਰਸ਼ਾਸਨ ਵਿੱਚ ਵੀ ਆਉਣ ਤੇ ਸਾਡੇ ਬੱਚੇ ਜਿਹੜੇ ਆ, ਉਹ ਆਪਣੇ ਪੂਰੇ ਵਰਲਡ ਦੇ ਵਿੱਚ ਪੂਰੀ ਕਾਮਯਾਬੀ ਨਾਲ, ਜਿੱਦਾਂ ਅੱਜ ਉਹਨਾਂ ਦੇ ਸਾਡੇ ਮਤਲਬ ਪੇਰੈਂਟਸ ਜਿਹੜੇ ਨੇ ਜਾਂ ਸਾਡੇ ਭਰਾ ਨੇ, ਬੜ ਵੱਡੀਆਂ ਇੰਡਸਟਰੀਆਂ ਚਲਾ ਰਹੇ ਨੇ, ਬੜ- ਬੜੇ ਸਾਡੇ ਐਗਰੀਕਲਚਰਿਸਟ ਨੇ, ਸਾਡੇ ਟਰਾਂਸਪੋਰਟਰਸ ਨੇ, ਉਸੇ ਤਰ੍ਹਾਂ ਉਹ ਬੱਚੇ ਜਿਹੜੇ ਆ ਹੁਨਰ ਸਿੱਖ ਕੇ ਵਧੀਆ ਉਹ ਆਪੋ ਆਪਣਾ ਜਿਹੜਾ ਸਥਾਨ ਆ ਉਹ ਪ੍ਰਾਪਤ ਕਰਨ।
ਓਕੇ ਜੀ ਓਕੇ ਜੀ ਠੀਕ ਹੈ
ਉਹਦੀ ਅਸਾਂ ਹੋਕਾ ਦੇਣ ਵਾਸਤੇ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਵੱਲੋਂ ਹਰ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਪ੍ਰਧਾਨ, ਜਨਰਲ ਸੈਕਟਰੀ ਲਾ ਕੇ ਤੇ ਇੱਕ ਮੂਵਮੈਂਟ ਚਾਲੂ ਕੀਤੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਉਹਦਾ ਪ੍ਰਭਾਵ ਬਣੂਗਾ ਔਰ ਉਹ ਕਾਮਯਾਬ ਹੋਊਗੀ ਪੂਰੇ ਜ਼ੋਰ ਤੇ। ਇਸ ਕਰਕੇ ਅੱਜ ਅਸੀਂ ਬਠਿੰਡਾ ਵਿਖੇ ਆਏ ਹਾਂ, ਜਿੱਥੇ ਅਸੀਂ ਅੱਜ ਫਰੀਦਕੋਟ ਨੂੰ ਨੁਮਾਇੰਦਗੀ ਦਿੱਤੀ ਹੈ, ਬਠਿੰਡੇ ਨੂੰ ਨੁਮਾਇੰਦਗੀ ਦਿੱਤੀ ਹੈ ਤੇ ਮੁਕਤਸਰ ਡਿਸਟ੍ਰਿਕਟ ਨੂੰ ਨੁਮਾਇੰਦਗੀ ਦਿੱਤੀ ਹੈ। ਉਹਨਾਂ ਮੈਂਬਰਾਂ ਨੂੰ ਅੱਜ ਅਸੀਂ ਨਿਯੁਕਤੀ ਪੱਤਰ ਦਿੱਤੇ ਆ, ਉਹਨਾਂ ਨੂੰ ਵਧਾਈ ਦਿੱਤੀ ਹੈ। ਸੋ ਅ, ਇਸ ਕਰਕੇ ਅਸੀਂ ਇਹ ਜਿਹੜੀ ਆਰਗੇਨਾਈਜੇਸ਼ਨ ਦੇ ਜੋ ਜੋ ਵਰਕ ਨੇ, ਉਹ ਅਸੀਂ ਸਾਰੇ ਸਮਝਾਏ ਆ ਔਰ ਅੱਗੇ ਅਸੀਂ ਇਸ ਵਰਕ ਨੂੰ ਤੋਰਾਂਗੇ ਜੋ ਅਸੀਂ ਰੈਜ਼ੋਲੂਸ਼ਨ ਪਾਸ ਕੀਤਾ।
ਬਹੁਤ ਮਿਹਰਬਾਨੀ ਜੀ। ਹੋਰ ਕੁਝ ਕਹਿਣਾ ਚਾਹੋਗੇ ਜੀ, ਸੰਦੇਸ਼ ਕੁਝ ਜਨਤਾ ਦੇ ਲਈ?
ਹਾਂ, ਮੈਂ ਅਹ, ਇੱਕ ਗੁਰਸਿੱਖੀ ਦੇ ਲਿਹਾਜ਼ ਦੇ ਨਾਲ, ਅਸੀਂ ਗੁਰਸਿੱਖ ਲੋਕ ਆ ਤੇ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਜਿਹੜੇ ਗੁਰਸਿੱਖ ਲੋਕ ਨੇ, ਉਹ ਮੂਹਰੇ ਆਉਣ ਵਾਲੀਆਂ ਐਸਜੀਪੀਸੀ ਚੋਣਾਂ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਾਂ ਆਰਗੇਨਾਈਜੇਸ਼ਨ ਪੂਰਾ ਸਾਥ ਦੇਵਾਂਗੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ। ਪ- ਪ੍ਰਮਾਤਮਾ ਤੁਹਾਡੀਆਂ ਆਸ਼ਾਵਾਂ ਨੂੰ ਔਰ ਤੁਹਾਡੀਆਂ ਆਸਾਂ ਨੂੰ ਬੂਰ ਲਾਵੇ। ਔਰ ਅੰਦਰ ਵੀ ਸੁਣਿਆ ਹੈ ਜੀ, ਔਰ ਬਹੁਤ ਹੀ ਮਹਾਨ ਜਰਨੈਲ ਹੋਏ ਨੇ ਜੱਸਾ ਸਿੰਘ ਰਾਮਗੜੀਆ ਜੀ, ਜਿਨ੍ਹਾਂ ਦੇ ਮਿਸ਼ਨ ਨੂੰ ਅੱਗੇ ਤੁਸੀਂ ਲੈ ਕੇ ਚੱਲੇ ਹੋ ਔਰ ਆਸ ਕਰਦੇ ਹਾਂ ਕਿ ਜਨਤਾ ਜਾਗੇਗੀ ਜੀ ਔਰ ਤੁਹਾਡਾ ਮਿਸ਼ਨ ਕਾਮਯਾਬ ਹੋਵੇ। ਧੰਨਵਾਦ ਜੀ। ਮੈਂ DDS news Gopi Jirewala, Bathinda teacher home ਤੋਂ। ਧੰਨਵਾਦ ਜੀ।